ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਆਪਣਾ YouTube channel, Facebook page ਤੇ। ਸੋ ਪਹੁੰਚ ਗਏ ਆਪਾਂ ਕ੍ਰਿਸ਼ੀ ਵਿਗਿਆਨ ਕੇਂਦਰ ਪਟਿਆਲਾ ਰੌਣੀ। ਸੋਲਾਂ ਤਰੀਕ ਨੂੰ ਜਿਹੜਾ ਕ੍ਰਿਸ਼ੀ ਵਿਗਿਆਨ ਕੇਂਦਰ ਮੇਲਾ ਲੱਗਣਾ ਸੀ ਰੌਣੀ, ਸੋ ਅੱਜ ਤਰੀਕ ਸੋਲਾਂ ਤੇ ਪਿੱਛੇ ਤੁਸੀਂ ਦੇਖ ਲਓ ਸਟਾਲਾਂ ਦਾ ਕੰਮ ਪੂਰਾ ਜ਼ੋਰਾਂ ਸ਼ੋਰਾਂ ਤੇ ਆ ਤੇ ਇਕੱਠ ਹੋਣਾ ਸ਼ੁਰੂ ਹੋ ਗਿਆ। ਹੌਲੀ ਹੌਲੀ ਪਹੁੰਚ ਜਾਣਗੇ ਸਾਰੇ ਕਿਸਾਨ ਵੀਰ। ਸੋ ਪੀ ਆਰ ਦੀਆਂ ਸਾਰੀਆਂ ਵੈਰਾਈਟੀਆਂ, ਕੱਦੂਆਂ ਦੀਆਂ ਬੇਲਾਂ ਜਿਹੜੀਆਂ ਕ੍ਰਿਸ਼ੀ ਵਿਗਿਆਨ ਕੇਂਦਰ ਵੱਲੋਂ ਦਿੱਤੀਆਂ ਜਾ ਰਹੀਆਂ ਨੇ। ਤੇ ਆਜੋ ਦੇਖਦੇ ਹਾਂ ਸਟਾਲਾਂ ਦੀ ਗੱਲਬਾਤ ਤੇ ਲਵਾਂਗੇ ਕੋਈ ਨਵੀਂ ਕੋਈ ਨਵੀਂ ਜਾਣਕਾਰੀ।
ਦੀਨ ਸੱਚ ਦੇ ਹਾਂ, ਦੀਨ ਸੱਚ ਦੇ ਨਾਮ ਤੋਂ ਜਮ ਸਦਕੇ, ਜਿਹਦਾ ਨਾਮ ਸੱਚਾ ਦਰਬਾਰ ਸੱਚਾ।
ਆਹ ਰੂਟਾਵੀਟਰ ਦੇਖ ਲਓ ਭਰਾਵੋ।
ਸਿਫਤਾਂ ਸੱਚੀਆਂ ਨੇ ਸੱਚੇ ਰੱਬ ਦੀਆਂ,
ਕਿੰਨੀ ਕੀਮਤ ਆ ਵੀਰੇ ਇਹਦੀ? ਇੱਕ ਪੈਂਹਠ। ਸਬਸਿਡੀ ਵਗੈਰਾ ਕੁਛ ਵੀਰੇ? ਸਬਸਿਡੀ ਵਗੈਰਾ ਕੁਛ?
ਮੈਂ ਇੱਕ ਵਕਤ ਝੂਠਾ ਤੇ ਬਖਸ਼ਣਹਾਰ ਸੱਚਾ, ਸੱਚਾ ਸੱਚ ਦੀ ਓ।
ਅੱਛਾ।
ਬਹੁਤ ਧੰਨਵਾਦ। ਤੇ ਸਾਰੇ ਕਿਸਾਨਾਂ ਦੇ ਬੇਨਤੀ ਹੈ ਕਿ ਜਿਨ੍ਹਾਂ ਵੀਰਾਂ ਨੇ ਮੇਲਾ ਦੇਖ ਲਿਆ, ਉਹ ਕਿਰਪਾ ਕਰਕੇ ਸਟੇਜ ਦੇ ਸਾਹਮਣੇ ਆ ਕੇ ਬਿਰਾਜਮਾਨ ਹੋਣ, ਤਾਂ ਜੋ ਆਪਾਂ ਆਪਣਾ ਪ੍ਰੋਗਰਾਮ ਏਸੀ ਦਾ ਵਿਖੇ ਕਰ ਸਕੀਏ ਅਤੇ
ਡੀ ਕੰਪਨੀ ਲੀਨ ਵਾਇਲ।
ਹਰ ਕਿਨਾਰੇ ਨਈਆਂ ਜਗਮਗ ਡੋਲੇ, ਚਾਰ ਚੁਫੇਰੇ ਘੁੱਪ ਹਨੇਰਾ, ਲਹਿਰਾਂ ਮਾਰਨ ਝੋਲੇ।
ਸ਼ਕਤੀਮਾਨ।
ਹਾਂ, ਚਾਰ ਚੁਫੇਰੇ ਘੁੱਪ ਹਨੇਰਾ, ਲਹਿਰਾਂ ਮਾਰਨ ਝੋਲੇ, ਜੋ ਜੀਵਾਂ ਦਾ ਝਗੜਾ ਆਪ ਮੁਕਾ ਦੇ ਤੂੰ।
ਨਈਆ ਤਾਰ ਵਿਚਾਲੇ ਤਾਰ ਲਗਾ ਦੇ ਤੂੰ, ਮੈਂ ਤੇਰਾ ਮੈਂ ਤੂੰ, ਮੈਂ ਤੇਰਾ ਮੈਂ ਤੇਰਾ ਤੇਰਾ ਮੈਂ ਤੇਰਾ ਤੂੰ ਮੇਰਾ।
ਪੁਰਸ਼ ਲਾਦ ਦਾ ਬੰਦ ਦਹੇਲਾ, ਤਾਰੋ ਤਾਰਨ ਹਾਰੇ, ਜਮ ਕੰਕਰ ਨਾ ਗੇੜ ਮਕਾਉਂਦੇ, ਲਾਉਂਦੇ ਨਹੀਂ ਕਿਨਾਰੇ। ਤੇ ਅਗਲ ਤੋਂ ਸੱਤਰ ਹਿੱਸੇ ਦਿਸਦੇ ਨਹੀਂ।
ਨਈਆ ਤਾਰ ਵਿਚਾਲੇ ਪਾਰ ਲੰਘਾ ਦੇ ਤੂੰ। ਮੈਂ ਤੇਰਾ ਮੈਂ ਤੇਰਾ ਤੇਰਾ ਮੈਂ ਤੇਰਾ ਤੂੰ ਮੇਰਾ।
ਐਗਰੀ ਜ਼ੋਨ ਵਾਲਿਆਂ ਦੇ ਪ੍ਰੋਡਕਟ ਸਾਰੇ ਵਧੀਆ ਹੁੰਦੇ ਨੇ। ਰੀਪਰ ਇਹਨਾਂ ਦਾ ਵਧੀਆ ਪ੍ਰੋਡਕਟ ਬਣਾਉਂਦੇ ਨੇ, ਕੈਮ ਬੋਰਾ ਫੁੱਲ ਹੈਵੀ ਰੀਪਰ ਇਹਨਾਂ ਦਾ।
ਸ਼ਾਇਦ ਬੁੱਲੇ ਸ਼ਾਹ ਤੋਂ ਪੁੱਛੇ, ਸ਼ਾਇਦ ਬੁੱਲੇ ਸ਼ਾਹ ਤੋਂ ਪੁੱਛੇ, ਕੌਣ ਦਿਲਾਂ ਦੀਆਂ ਜਾਣੇ, ਵਿੱਚ ਬੇੜੀ ਵਿੱਚ ਚੱਪੂ ਨੇ ਦੁਆਰੇ। ਹਾਂ ਪੀਰ ਔਲੀਏ ਪੀਰ ਪੈਗੰਬਰ ਲੱਖਾਂ ਖੜੇ।
ਇਹਨੂੰ ਕਹਿੰਦੇ ਨੇ ਜੌਂਡੀਅਰ ਮੇਰੇ ਵੀਰੇ।
ਰਾਮ ਸਿੰਘ ਜੀ ਨੂੰ ਵੀ ਉਹ ਜਿਹੜਾ ਮੇਲੇ ਦਾ ਆਗਾਜ਼ ਕਰਨ।
ਓ ਪਾਉਂਦਾ ਧੱਕ ਸਾਰੇ ਮੇਲੇ 'ਚ।
ਇੱਕ ਮੇਰੀ ਜਿਹੜਾ ਹੈਗਾ ਲੈ ਲਵੇ, ਇੱਕ ਕ੍ਰੈਡਿਟ ਜਾਂ ਡੈਬਿਟ ਕਾਰਡ ਹੈ ਬੈਂਕ ਦਾ, ਉਹ ਜਿਹੜੇ ਵੀ ਵੀਰ ਭਰਾ ਦਾ ਕਿਤੇ ਗਿਰਿਆ ਹੋਵੇ, ਡਿੱਗਿਆ ਹੋਵੇ।
ਟਰੈਕਟਰ ਲਵਰ ਪਠਾਨ ਨੋਕੋ।